ਇਹਨਾਂ ਕੋਲੋਂ ਵੀਹ ਹਜ਼ਾਰ ਗੋਲੀਆਂ ਬਰਾਮਦ ਕੀਤੀਆਂ ਗਈਆਂ। ਕਮਰਸ਼ੀਅਲ ਕੁਆਂਟੀਟੀ 'ਚ ਇੱਕ ਕੁਇੰਟਲ ਪੰਜਾਹ ਕਿਲੋ ਭੁੱਕੀ ਬਰਾਮਦ ਕੀਤੀ ਗਈ ਹੈ। ਇਹਦੇ ਵਿੱਚ ਅਸੀਂ ਟੋਟਲ ਚਾਰ ਬੰਦੇ ਅਰੈਸਟ ਕੀਤੇ ਆ। ਇਹਦਾ ਜਿਹੜਾ ਮਰਡਰ ਦਾ ਕਾਰਨ ਸੀ, ਇਹਦਾ ਅਮਨਦੀਪ ਕੌਰ ਜਿਹੜੀ ਲੜਕੀ ਸੀ, ਉਹਦੇ ਨਾਲ ਇਹਨਾਂ ਦੇ ਆਪਸ 'ਚ ਰਿਲੇਸ਼ਨ ਸੀ। ਜਿਹੜੀ ਲੜਕੀ, ਉਹਦਾ ਘਰ ਵਾਲਾ ਤੇ ਉਹਦਾ ਦਿਓਰ, ਇਹਨਾਂ ਨਾਲ ਮਿਲ ਕੇ ਉੱਥੋਂ ਗੱਡੀ 'ਚ ਲਿਜਾ ਕੇ ਉਹਨੂੰ ਮਾਰ ਕੇ ਤੇ ਸਰਹੰਦ ਦੀ ਨਹਿਰ ਦੇ ਵਿੱਚ ਸੁੱਟਿਆ। ਇਹਨਾਂ ਚ C I A ਵੱਲੋਂ ਤੇ ਡੀਐਸਪੀ ਇਨਵੈਸਟੀਗੇਸ਼ਨ ਨੂੰ ਬੜੇ ਵਧੀਆ ਤਰੀਕੇ ਨਾਲ ਇਸ 'ਚ ਕਾਰਵਾਈ ਕੀਤੀ ਹੈ, ਜਿਹਦੇ ਵਿੱਚ ਅਸੀਂ ਦੋ ਬੰਦੇ ਅਰੈਸਟ ਕੀਤੇ ਆ, ਇਮਰਾਨ ਖਾਨ ਤੇ ਮੁਹੰਮਦ ਅਨੀਸ਼। ਇਹਨਾਂ ਕੋਲੋਂ ਵੀਹ ਹਜ਼ਾਰ ਗੋਲੀਆਂ ਬਰਾਮਦ ਕੀਤੀਆਂ ਗਈਆਂ ਤੇ ਕਮਰਸ਼ੀਅਲ ਕੁਆਂਟੀਟੀ 'ਚ ਅਸੀਂ ਇਹਨਾਂ ਦਾ ਪਰਚਾ ਦਿੱਤਾ। ਇਹ ਗੋਲੀਆਂ ਇਹ ਲੈ ਕੇ ਆਉਂਦੇ ਸੀਗੇ ਕਲੀਆ ਸ਼ਰੀਫ ਸਹਾਰਨਪੁਰ ਤੋਂ। ਇਹਦੇ 'ਚ ਅਸੀਂ ਦੋ ਬੰਦੇ ਅਰੈਸਟ ਕੀਤੇ ਆ। ਇਹ ਉੱਥੋਂ ਦਵਾਈਆਂ ਲੈ ਕੇ ਗੋਲੀਆਂ ਇੱਥੇ ਲੋਕਲ ਵੀਹ ਵੀਹ ਪੱਚੀ ਪੱਚੀ ਕਰਕੇ ਵੇਚਦੇ ਸੀਗੇ। ਹੁਣ ਇਹਨਾਂ ਨੂੰ ਅਸੀਂ ਰਿਮਾਂਡ ਤੇ ਲੈ ਕੇ ਡਿਟੇਲ 'ਚ ਪੁੱਛਾਂਗੇ ਵੀ ਹੋਰ ਇਹਨਾਂ ਦਾ ਕੀ ਮੋਡਸ ਆਪਰੈਂਡੀ ਹੈ ਤੇ ਇਹਨਾਂ ਨਾਲ ਹੋਰ ਕਿਹੜੇ ਕਿਹੜੇ ਬੰਦੇ ਮਿਲੇ ਹੋਏ ਆ।
ਕੀਮਤ ਕਿੰਨੀ ਕੁ ਲੱਗ ਰਹੀ ਹੈ ਸਰ, ਤੇ ਇਹਨਾਂ ਨੇ ਕੋਈ ਪ੍ਰਾਪਰਟੀ ਵਗੈਰਾ ਵੀ ਸੀਲ ਕੀਤੀ ਜਾਵੇਗੀ ਜੀ?
ਇਹਨਾਂ ਦੀ ਅਸੀਂ ਹੁਣ ਡਿਟੇਲ ਦੇ ਵਿੱਚ ਪੁੱਛਗਿੱਛ ਕਰਾਂਗੇ ਤੇ ਫਿਰ ਅਸੀਂ ਦੁਬਾਰਾ ਤੋਂ ਇਹਨਾਂ ਦਾ ਜੋ ਵੀ ਬਣਦਾ ਅਸੀਂ ਕਾਰਵਾਈ ਅੱਗੇ ਕਰਾਂਗੇ। ਦੂਜਾ ਪਰਚਾ ਅਸੀਂ ਸਤਾਨਵੇਂ ਨੰਬਰ ਦਰਜ ਕੀਤਾ। ਇਹਦੇ 'ਚ ਵੀ C I A ਤੇ ਡੀਐਸਪੀ ਇਨਵੈਸਟੀਗੇਸ਼ਨ ਵੱਲੋਂ ਬਹੁਤ ਵਧੀਆ ਤਰੀਕੇ ਨਾਲ ਕਮਰਸ਼ੀਅਲ ਕੁਆਂਟੀਟੀ 'ਚ ਇੱਕ ਕੁਇੰਟਲ ਪੰਜਾਹ ਕਿਲੋ ਭੁੱਕੀ ਬਰਾਮਦ ਕੀਤੀ ਗਈ ਹੈ, ਜਿਹਦੇ ਵਿੱਚ ਦੋ ਇੱਕ ਬੰਦਾ ਅਰੈਸਟ ਕੀਤਾ ਗਿਆ ਜਿਹੜਾ ਕਿ ਨਾਭੇ ਦਾ ਰਹਿਣ ਵਾਲਾ ਗੁਰ ਗੁਰਜਤਿੰਦਰ। ਇਹ ਭੁੱਕੀ ਐਮਪੀ ਤੋਂ ਲੈ ਕੇ ਆਂਦਾ ਸੀਗਾ ਤੇ ਅੱਗੇ ਵੇਚਦਾ ਸੀਗਾ। ਇਹਦੇ ਵਿੱਚੋਂ ਅਸੀਂ ਇੱਕ ਨਾਲ ਇਹਨਾਂ ਦੇ ਇੱਕ ਜਿਹੜਾ ਟਰੱਕ ਉਹ ਵੀ ਰਿਕਵਰ ਕੀਤਾ।
ਤੇ ਇਹ ਪਹਿਲਾਂ ਵੀ ਸਰ ਲਿਆ ਕੇ ਇੱਥੇ ਵੇਚਦੇ ਸੀ, ਕਿੱਥੋਂ ਲੈ ਕੇ ਆਉਂਦੇ ਸੀ ਇਹ?
ਇਹ ਹੁਣ ਡਿਟੇਲ ਦੇ ਵਿੱਚ ਅਸੀਂ ਇਹਨਾਂ ਨੂੰ ਪੁਲਿਸ ਰਿਮਾਂਡ ਲੈ ਕੇ ਫਿਰ ਡਿਟੇਲ ਪੁੱਛਗਿੱਛ ਕਰਕੇ ਇਹਦੇ ਦੱਸਾਂਗੇ। ਇੱਕ ਮੁਕੱਦਮਾ ਹੋਰ ਸੀਗਾ ਦਰਜ ਹੋਇਆ ਸੀਗਾ ਤੀਹ ਸੱਤ ਨੂੰ, ਅਠਾਸੀ ਨੰਬਰ ਮੁਕੱਦਮਾ ਸੀਗਾ, ਜਿਹਦੇ ਵਿੱਚ ਇੱਕ ਮਿਸਿੰਗ ਬੰਦੇ ਦੀ ਰਿਪੋਰਟ ਲਿਖਾਈ ਗਈ ਸੀ। ਉਹਦੇ 'ਚ ਪਰਚਾ ਦਰਜ ਕੀਤਾ ਸੀ। ਉਹਦੇ ਵਿੱਚ ਡੀਐਸਪੀ ਅਮਰਗੜ੍ਹ ਤੇ ਐਸਐਚਓ ਵੱਲੋਂ ਬੜੀ ਵਧੀਆ ਤਰੀਕੇ ਨਾਲ ਤਫਤੀਸ਼ ਕੀਤੀ ਗਈ, ਜਿਹਦੇ ਵਿੱਚ ਅਸੀਂ ਹੁਣ ਵਾਧਾ ਜੁਰਮ ਕੀਤਾ। ਉਹਦੇ ਵਿੱਚ ਜਸਵਿੰਦਰ ਸਿੰਘ ਨਾਂ ਦਾ ਬੰਦਾ ਸੀਗਾ ਜਿਹੜਾ ਉਸ ਟਾਈਮ ਤੇ ਗੁੰਮਸ਼ੁਦਾ ਸੀ ਤੇ ਹੁਣ ਅਸੀਂ ਇਸ 'ਚ ਵਾਧਾ ਜੁਰਮ ਕਰਕੇ ਮਰਡਰ ਦਾ ਪਰਚਾ ਦਰਜ ਕੀਤਾ। ਇਹਦੇ ਵਿੱਚ ਅਸੀਂ ਟੋਟਲ ਚਾਰ ਬੰਦੇ ਅਰੈਸਟ ਕੀਤੇ ਆ। ਇਹਦਾ ਜਿਹੜਾ ਮਰਡਰ ਦਾ ਕਾਰਨ ਸੀ, ਇਹਦਾ ਅਮਨਦੀਪ ਕੌਰ ਜਿਹੜੀ ਲੜਕੀ ਸੀ, ਉਹਦੇ ਨਾਲ ਇਹਨਾਂ ਦੇ ਆਪਸ 'ਚ ਰਿਲੇਸ਼ਨ ਸੀਗੇ। ਜਦੋਂ ਇਹ ਉਹਨਾਂ ਦੇ ਘਰੇ ਗਿਆ ਤੇ ਇਹਦਾ ਜਿਹੜਾ ਦਿਓਰ ਸੀਗਾ ਉਹਨੂੰ ਪਤਾ ਲੱਗ ਗਿਆ। ਫਿਰ ਇਹਨਾਂ ਨੇ ਤਿੰਨਾਂ ਨੇ, ਜਿਹੜੀ ਲੜਕੀ, ਉਹਦਾ ਘਰ ਵਾਲਾ ਤੇ ਉਹਦਾ ਦਿਓਰ, ਇਹਨਾਂ ਨਾਲ ਮਿਲ ਕੇ ਉੱਥੋਂ ਗੱਡੀ 'ਚ ਲਿਜਾ ਕੇ ਉਹਨੂੰ ਮਾਰ ਕੇ ਤੇ ਸਰਹੰਦ ਦੀ ਨਹਿਰ ਦੇ ਵਿੱਚ ਸੁੱਟਿਆ। ਇਹਨਾਂ ਦੇ ਨਾਲ ਇੱਕ ਹੋਰ ਬੰਦਾ ਸੀਗਾ ਰਵੀ, ਉਹ ਵੀ ਅਰੈਸਟ ਕਰ ਲਿੱਤਾ ਗਿਆ।